ਅੱਜ ਪਿੰਡ ਫਰਮਾਂ ਵਾਲਾ 'ਚ ਕ੍ਰਿਕਟ ਦਾ ਟੂਰਨਾਮੈਂਟ ਕਰਵਾ ਰਹੇ ਨੌਜਵਾਨ ਸਾਡਾ ਭਰਾ ਸਰਪੰਚ ਸੁਨੀਲ ਔਰ ਵਿਸ਼ੇਸ਼ ਤੌਰ ਤੇ ਪੁੱਜੇ ਪੂਜਾ ਲੂਥਰਾ ਜੀ ਮੈਡਮ ਫਾਜ਼ਿਲਕਾ ਤੋਂ ਔਰ ਟੀਟੂ ਸਰਪੰਚ ਜੀ, ਸਾਡਾ ਰਾਜ ਪੰਨੀ ਵੀਰ ਔਰ ਤਮਾਮ ਜਿੰਨੇ ਰਵਿੰਦਰ ਰਵੀ ਸਾਡਾ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਹਾਡਾ ਟੂਰਨਾਮੈਂਟ ਬਹੁਤ ਸੋਹਣਾ ਸੀ ਔਰ ਲਾਲੋਵਾਲੀ ਦੀ ਟੀਮ ਨੂੰ ਵੀ ਵਧਾਈ ਦਿੰਦਾ, ਤੁਸੀਂ ਵਧੀਆ ਖੇਡੇ ਹੋ ਔਰ ਇਹ ਜਿੱਤ ਦੀ ਵਧਾਈ ਆ। ਔਰ ਹਬੁੰਨ ਪਿੰਡ ਵਾਲੇ ਜੋ ਰਨਰ ਅਪ ਰਹੇ ਆ, ਉਹਨਾਂ ਨੂੰ ਵੀ ਮੁਬਾਰਕਾਂ। ਆਪਾਂ ਅੱਗੇ ਵੀ ਕੋਸ਼ਿਸ਼ ਕਰੀਏ ਔਰ ਨੌਜਵਾਨ ਭਰਾ ਹੋ ਸਾਰੇ, ਜਿੱਥੇ ਵੀ ਸਾਡੀ ਲੋੜ ਆ, ਅਸੀਂ ਤੁਹਾਡੇ ਲਈ ਹਾਜ਼ਰ ਆ। ਔਰ ਸਰਪੰਚ ਸਾਹਿਬ, ਇੱਕ ਤੁਹਾਡੇ ਪਿੰਡ ਲਈ ਜੋ ਅਸੀਂ 12 ਲੱਖ ਰੁਪਈਆ ਛੱਪੜ ਲਈ ਦਿੱਤਾ, ਜਿਹੜੇ ਥਾਪਰ ਮਾਡਲ ਲਈ ਬਣਨਾ, ਔਰ ਦੂਜੀ ਜਿਹੜੀ ਤੁਹਾਡੀ ਡਿਮਾਂਡ ਸੀ ਸਟੇਡੀਅਮ ਦੀ ਔਰ ਲਾਇਬ੍ਰੇਰੀ ਦੀ, ਸਟੇਡੀਅਮ ਦਾ ਤੁਸੀਂ ਮੱਤਾ ਦਿੱਤਾ, ਆਉਂਦੇ ਟੂਰਨਾਮੈਂਟ ਨੂੰ ਤੁਹਾਨੂੰ ਬਹੁਤ ਸੋਹਣਾ ਸਟੇਡੀਅਮ ਮਿਲੂਗਾ ਔਰ ਸਾਰੇ ਸਟੇਡੀਅਮ 'ਤੇ ਲਾਈਟਾਂ ਲਵਾ ਕੇ ਦੇਵਾਂਗੇ। ਔਰ ਜਿਹੜੀ ਲਾਇਬ੍ਰੇਰੀ ਦੀ ਮੰਗ ਆ ਸਰਪੰਚ ਸਾਹਿਬ ਜੀ, ਉਹ ਵੀ ਮੈਂ ਜਾਂਦੇ ਟਾਈਮ ਐਮਐਲਏ ਸਾਹਿਬ ਨਾਲ ਡਿਸਕਸ ਕੀਤੀ ਸੀ, ਤੁਹਾਨੂੰ 5 ਲੱਖ ਰੁਪਈਆ ਅਸੀਂ ਲਾਇਬ੍ਰੇਰੀ ਲਈ ਵੀ ਥੋੜ੍ਹੇ ਟਾਈਮ ਦੇ ਵਿੱਚ ਦੇ ਦਿਆਂਗੇ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਬੱਚੇ ਉਹ ਲਾਇਬ੍ਰੇਰੀ 'ਚ ਬੈਠ ਕੇ ਪੜ੍ਹ ਸਕਣ। ਇਹ ਵੀ ਤਮਾਮ ਤੁਸੀਂ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।